ਪਿੰਡ ਗਜੁ ਜਗੀਰ ਵਿਖੇ ਖੱਡ 'ਚ ਪਲਟੀ ਪੌਕ ਲੈਣ ਮਸ਼ੀਨ, ਮਸ਼ੀਨ ਦਾ ਡਰਾਈਵਰ ਹੋਇਆ ਲਾਪਤਾ, ਗੁੱਸੇ ਵਿੱਚ ਆਏ ਲੋਕਾਂ ਨੇ ਕੀਤੀ ਰੋੜਪਨ, ਪੁਲਿਸ ਕਰ ਰਹੀ ਲਾਪਤਾ ਡਰਾਈਵਰ ਦੀ ਭਾਲ। ਜ਼ਿਲ੍ਹੇ ਪਠਾਨਕੋਟ ਦਾ ਪਿੰਡ ਗਜੂ, ਜੋ ਕਿ ਰੇਤ ਦੀ ਮਾਈਨਿੰਗ ਦੇ ਲਈ ਮਸ਼ਹੂਰ ਹੈ ਅਤੇ ਬੀਤੀ ਰਾਤ ਉੱਥੇ ਇੱਕ ਘਟਨਾ ਵਾਪਰਨ ਤੋਂ ਬਾਅਦ ਇਲਾਕੇ 'ਚ ਦਹਿਸ਼ਤ ਦਾ ਮਾਹੌਲ ਹੈ। ਦੱਸਦੇ ਚੱਲੀਏ ਕਿ ਬੀਤੀ ਰਾਤ ਪੋਕਲੈਨ ਮਸ਼ੀਨ ਦੇ ਆਪਰੇਟਰ ਵੱਲੋਂ ਆਪਣੇ ਮਾਲਕਾਂ ਦੇ ਦਿੱਤੇ ਆਦੇਸ਼ ਤੋਂ ਬਾਅਦ ਰੇਤ ਦੀ ਮਾਈਨਿੰਗ ਕੀਤੀ ਜਾ ਰਹੀ ਸੀ ਅਤੇ ਇਸ ਦੌਰਾਨ ਹਾਦਸਾ ਵਾਪਰ ਗਿਆ, ਜਿਸ ਵਜ੍ਹਾ ਦੇ ਨਾਲ ਪੌਕਲੈਨ ਮਸ਼ੀਨ ਇੱਕ ਖੱਡੇ 'ਚ ਪਲਟ ਗਈ ਅਤੇ ਡਰਾਈਵਰ ਲਾਪਤਾ ਹੋ ਗਿਆ, ਜਿਸ ਦੀ ਭਾਲ ਸਵੇਰ ਤੋਂ ਹੀ ਪਿੰਡ ਵਾਸੀਆਂ ਅਤੇ ਪ੍ਰਸ਼ਾਸਨ ਵੱਲੋਂ ਕੀਤੀ ਜਾ ਰਹੀ ਸੀ, ਪਰ ਲਾਪਤਾ ਆਪਰੇਟਰ ਦੇ ਮਾਲਕਾਂ ਵੱਲੋਂ ਪਰਿਵਾਰ ਦਾ ਕੋਈ ਸਹਿਯੋਗ ਨਹੀਂ ਕੀਤਾ ਗਿਆ, ਜਿਸ ਵਜ੍ਹਾ ਨਾਲ ਗੁੱਸੇ ਦੇ ਵਿੱਚ ਆਏ ਲੋਕਾਂ ਨੇ ਕ੍ਰੇਸ਼ਰ ਤੇ ਖੜੀ ਜੇਸੀਬੀ ਨਾਲ ਤੋੜਭੰਨ ਸ਼ੁਰੂ ਕਰ ਦਿੱਤੀ, ਜਿਸ ਦਾ ਵੀਡੀਓ ਵੀ ਵਾਇਰਲ ਹੋ ਰਿਹਾ ਹੈ। ਫਿਲਹਾਲ ਪੁਲਿਸ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ ਅਤੇ ਲਾਪਤਾ ਸ਼ਖਸ ਦੀ ਭਾਲ ਵੀ ਕੀਤੀ ਜਾ ਰਹੀ ਹੈ। ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹਨਾਂ ਦਾ ਬੇਟਾ ਰੋਜ਼ ਰਾਤ ਮਸ਼ੀਨ ਆਪਰੇਟ ਕਰਨ ਦਾ ਕੰਮ ਕਰਦਾ ਸੀ। ਉਹਨਾਂ ਦੱਸਿਆ ਕਿ ਬੀਤੀ ਰਾਤ ਵੀ ਰੋਜ਼ ਦੀ ਤਰ੍ਹਾਂ ਮਸ਼ੀਨ ਚਲਾਉਣ ਦੇ ਲਈ ਆਇਆ ਸੀ, ਪਰ ਦੱਸਿਆ ਜਾ ਰਿਹਾ ਹੈ ਕਿ ਰਾਤ ਨੂੰ ਹਾਦਸੇ ਦੀ ਵਜ੍ਹਾ ਨਾਲ ਮਸ਼ੀਨ ਖੱਡ 'ਚ ਡਿੱਗ ਗਈ, ਜਿਸ ਵਜ੍ਹਾ ਨਾਲ ਉਹਨਾਂ ਦਾ ਬੇਟਾ ਮਸ਼ੀਨ ਹੇਠਾਂ ਆਇਆ ਦੱਸਿਆ ਜਾ ਰਿਹਾ ਹੈ। ਉਹਨਾਂ ਕਿਹਾ ਕਿ ਜਿਸ ਫਰਮ 'ਚ ਉਹਨਾਂ ਦਾ ਬੇਟਾ ਕੰਮ ਕਰਦਾ ਸੀ, ਉਸ ਦਾ ਮਾਲਕ ਵੀ ਮੌਕੇ ਤੇ ਨਹੀਂ ਪਹੁੰਚਿਆ ਅਤੇ ਨਾ ਹੀ ਉਹਨਾਂ ਦਾ ਬੇਟਾ ਮਿਲਿਆ ਹੈ। ਉਹਨਾਂ ਕਿਹਾ ਕਿ ਜੇਕਰ ਜਲਦ ਸਾਨੂੰ ਆਪਣੇ ਬੇਟੇ ਬਾਰੇ ਕੁਝ ਪਤਾ ਨਹੀਂ ਚਲਾਇਆ ਤਾਂ ਉਹਨਾਂ ਵੱਲੋਂ ਫਰਮ ਦੇ ਮਾਲਕ ਦੇ ਘਰ ਦਾ ਘੇਰਾਵ ਕੀਤਾ ਜਾਵੇਗਾ।
ਸਰ, ਮੈਂ ਬੱਬੂ ਨਾਮ ਹੈ, ਟਾਂਡਾ ਪਿੰਡ ਹੈ ਮੇਰਾ ਤੇ ਸਾਡੇ ਚਾਚੇ ਦਾ ਮੁੰਡਾ। ਤੇ ਜਦੋਂ ਅਸੀਂ ਇੱਥੇ ਸਵੇਰੇ ਆਏ ਨਾ, ਤੇ ਅਸੀਂ ਆਣ ਕੇ ਮੌਕਾ ਦੇਖਿਆ ਇੱਥੇ ਆਣ ਕੇ, ਤੇ ਜੇਸੀਬੀ ਜਿਹੜੀ ਆ ਉਹ ਸਿੱਧੀ ਹੋਈ ਪਈ ਸੀ। ਅਸੀਂ ਇਹਨਾਂ ਨੂੰ ਪੁੱਛਿਆ ਕਿ ਇਹ ਜੇਸੀਬੀ ਸਿੱਧੀ, ਸਾਡਾ ਭਰਾ ਕਿੱਥੇ ਹੈ? ਇਹ ਕਹਿੰਦੇ ਕਿ ਸਾਨੂੰ ਨਹੀਂ ਪਤਾ ਕਿੱਥੇ ਹੈ। ਅਸੀਂ ਕਿਹਾ ਵੀ ਜਦੋਂ ਜੇਸੀਬੀ ਹੈ ਵੀ ਜੇ ਕੱਚ ਅੰਦਰ ਪਾਣੀ ਵੀ ਭਰੋਇਆ, ਜੇ ਡੈੱਡ ਬੋਡੀ ਵੀ ਹੈ, ਉਹ ਜ- ਮਸ਼ੀਨ ਦੇ ਅੰਦਰ ਹੀ ਹੋ ਸਕਦੀ ਆ, ਜਾ ਨਹੀਂ ਸਕਦੀ। ਤੁਸੀਂ ਮਸ਼ੀਨ ਖੜੀ ਕੀਤੀ ਆ, ਤੁਹਾਡਾ ਬੰਦਾ ਦੱਸੋ ਕਿੱਥੇ ਆ। ਜੇ ਤੁਸੀਂ ਨਹੀਂ ਬੰਦਾ ਦੱਸਣਾ, ਆਪਣੇ ਮਾਲਕਾਂ ਦਾ ਨੰਬਰ ਦਿਓ। ਇਸ ਬੰਦੇ ਦੇ ਅਸੀਂ ਇੱਕ ਘੰਟਾ ਤਰਲੇ ਕੀਤੇ। ਇਸ ਬੰਦੇ ਨੇ ਆਪਣੇ, ਇੱਕ ਮਿੰਟ, ਇੱਕ ਮਿੰਟ, ਇਸ ਬੰਦੇ ਨੇ ਨੰਬਰ ਨਹੀਂ ਦਿੱਤਾ। ਕਹਿੰਦਾ ਮੈਂ ਆਪਣੇ ਫੋਨ ਤੋਂ ਲਾਣਾ। ਇਹਨੇ ਫੋਨ ਤੋਂ ਨਹੀਂ ਲਾਇਆ। ਫਿਰ ਸਾਈਡ ਤੇ ਸਾਡੇ ਪਿੰਡ ਦੇ ਆਏ, ਇਹਦੇ ਥੱਪੜ ਵੀ ਮਾਰੇ ਆ। ਮੈਂ ਉਹ ਪਿੱਛੇ ਕਰਾਇਆ। ਮੈਂ ਕਿਹਾ- ਮੈਂ ਇਹਦਾ ਫੋਨ ਤੇ ਦੇਖਿਆ, ਇਹਨੇ ਆਪਣੇ ਮਾਲਕ ਨੂੰ ਫੋਨ ਲਾਇਆ। ਮੈਂ ਇਹਦਾ ਫੋਨ ਖੋਲਿਆ, ਇਹਦੇ ਮਾਲਕ ਨੂੰ ਫੋਨ ਲਾਇਆ। ਉਹ ਕਹਿੰਦੇ ਵੀ ਸਾਡੇ ਇਹਦਾ ਪਤਾ ਨਹੀਂ, ਮਾਲਕ ਹਿਮਾਚਲ ਦਾ ਦੱਸਦਾ ਪਿਆ, ਬਾ- ਬਾਨੂ ਬਾਨੂ ਆ ਕੋਈ ਬਾਨੂ ਮਾਲਕ।
ਕੌਣ ਹੈ ਇਹਦਾ?
ਤੇ ਸਾਡੇ ਬਾਬੇ ਗੁ- ਗੁਰਦੁਆਰੇ ਦਾ ਜਿਹੜਾ ਪ੍ਰਧਾਨ ਆ, ਉਹਨੂੰ ਫੋਨ ਲਾਇਆ ਉਹਨੂੰ ਕਿ ਤੁਹਾਡੇ ਕਰੈਸ ਦੇ ਨਾਲ ਗੱਲਬਾਤ ਹੋ ਗਈ ਆ। ਉਹ ਕਹਿੰਦੇ ਵੀ ਅਸੀਂ ਆਏ ਆਏ ਹਾਂ। ਇਸ ਟਾਈਮ ਤੇ ਕਮ ਸੇ ਕਮ ਜ਼ਿਆਦਾ ਨਹੀਂ ਤੇ ਤਿੰਨ ਘੰਟੇ ਹੋ ਗਏ ਆ, ਨਾ ਇੱਥੇ ਮਾਲਕ ਹੈ ਨਾ ਕੋਈ। ਅਸੀਂ ਇਹਨੂੰ ਪੁੱਛਿਆ ਕਿ ਅਸੀਂ ਪਿਆਰ ਨਾਲ ਪੁੱਛਿਆ ਵੀ ਸਾਨੂੰ ਦੱਸ ਦੇ ਬੰਦਾ ਕਿੱਥੇ ਆ। ਇਹਨੇ ਕਿਹਾ ਵੀ ਕਹਿੰਦਾ ਜੇਸੀਬੀ ਥੱਲੇ ਆ। ਕਦੇ ਇਹ ਕਹਿੰਦਾ ਲਾਪਤਾ ਹੋ ਗਿਆ ਵਾ, ਭੱਜ ਗਿਆ। ਉਹ ਛੋਟੇ ਛੋਟੇ ਬੱਚੇ, ਉਹ ਜਾ ਕਿੱਥੇ ਸਕਦਾ? ਹੁਣ ਇਹ ਕਹਿੰਦਾ ਕਿ ਥੱਲੇ ਆ। ਹੁਣ ਅਸੀਂ ਮਸ਼ੀਨ ਸਿੱਧੀ ਕਰਾਨੇ ਆ, ਜੇ ਥੱਲੇ ਨਹੀਂ ਹੋਏਗਾ ਫਿਰ ਇਹਨਾਂ ਨੇ ਮਾਰ ਕੇ ਸਾਡਾ ਬੰਦਾ ਕਿਤੇ ਦੱਬਤਾ ਇਹਨਾਂ ਨੇ ਸਾਈਡ ਤੇ। ਅਸੀਂ ਇਹ ਅਪੀਲ ਕਰਦੇ ਆ।
ਤੇ ਫਿਰ ਕੀ ਅਹ, ਜੇ ਇਦਾਂ ਦੀ ਕੋਈ ਗੱਲਬਾਤ ਨਿਕਲਦੀ ਹੈ ਤੇ ਕੀ ਕਾਰਵਾਈ ਰਹੇਗੀ ਅੱਗੇ?
ਕਾਰਵਾਈ, ਸਖਤ ਕਾਰਵਾਈ ਕਰਾਂਗੇ ਅਸੀਂ। ਜੇ ਸਾਡਾ ਇੱਥੋਂ ਨਾ ਲੱਭੇਗਾ, ਅਸੀਂ ਪੂਰਾ ਪ੍ਰਦਰਸ਼ਨ ਕਰਾਂਗੇ ਇਹਦੇ ਮਾਲਕਾਂ ਦੇ ਵਿਰੁੱਧ, ਜਿਹੜੇ ਆਪਣੇ ਘਰਾਂ ਬੈਠੇ ਆ ਨਾ ਇਸ ਟਾਈਮ ਤੇ। ਫਿਰ ਇਹ ਬੋਲਦਾ ਨਹੀਂ ਪਿਆ ਵੀ ਇਹਨੂੰ ਮਾਲਕਾਂ ਦੀ ਸ਼ਹਿ ਹੋਏਗੀ ਵੀ ਜਿਹੜਾ ਸੱਚ ਨਹੀਂ ਦੱਸਦਾ ਪਿਆ।
ਪੂਰਾ ਪਿੰਡ ਹੈ, ਪੁਲਿਸ ਨੇ ਹੀ ਪੁੱਛ ਲਿਆ, ਕੁਛ ਨਹੀਂ ਦੱਸਦਾ, ਇਹੀ ਦੱਸਦਾ ਕਿ ਥੱਲੇ ਆ, ਥੱਲੇ ਆ। ਹੁਣ ਦੇਖੋ, ਮਸ਼ੀਨ ਲੱਗੇ ਸਿੱਧੀ ਕਰਾਉਣ, ਜੇ ਕਿਤੇ ਥੱਲੇ ਹੁੰਦਾ ਵੀ ਚਲੋ ਤਾਂ ਵੀ ਠੀਕ ਹੈ, ਜੇ ਕਿਤੇ ਸਾਈਡ ਤੇ ਆ ਸਾਨੂੰ ਤਾਂ ਵੀ ਦੱਸ ਦੇ ਵੀ ਇਹ ਕੀ ਹੋ ਸਕਦਾ, ਕੀ ਨਹੀਂ ਹੋ ਸਕਦਾ, ਅਸੀਂ ਅੱਗੇ ਲਈ ਕਾਰਵਾਈ ਕਰ ਸਕਦੇ ਹਾਂ।
ਜਾਂ ਕਿੱਦਾਂ ਹੁਣ ਉਹ ਲੱਭਣ ਦੇ ਨਾ ਥੱਲੇ ਲੱਭਣ ਦੇ, ਸਾਨੂੰ ਸਬੂਤ ਦਾ ਵੀ ਸਾਡੇ ਬੱਚੇ ਦਾ ਵੀ ਬੱਚਾ ਸਾਡਾ ਕਿੱਥੇ ਆ ਨਾ, ਜਿਹੜਾ ਨਾਲ ਬੰਦਾ ਵਾ ਉਹ ਸਬੂਤ ਉਹਨੂੰ ਸਾਰਾ ਪਤਾ, ਉਹਨੂੰ ਕੋਈ ਮਤਲਬ ਉਹਨੂੰ ਸਾਹਮਣੇ ਕਰਦੇ ਨਹੀਂ ਸਾਡੇ। ਜੇ ਅਸੀਂ ਉਹਨੂੰ ਕੁੱਟਣ ਲੱਗੀਆਂ ਤੇ ਕੁੱਟ ਕੇ ਮਨਾਉਂਦੇ ਆ ਤਾਂ ਵੀ ਨੀ ਸਾਡੇ ਲਾਗੇ ਉਹਨਾਂ ਨੂੰ ਹਾਜ਼ਰ ਕਰਨ ਦੇ। ਅਸੀਂ ਕੀ ਦੱਸੀਏ ਹੁਣ ਇੱਥੇ ਸਾਡਾ ਕੋਈ ਸਬੂਤ, ਸਾਨੂੰ ਕੋਈ ਬੱਚੇ ਦਾ ਸਬੂਤ ਨਹੀਂ ਲੱਭਣ ਡਿਆ। ਜੁੱਤੀ ਉਹਦੀ ਕਿਤੇ ਮਿਲਣ ਦੀ, ਮਾਲਕ ਸਵੇਰ ਦਾ ਇੱਥੇ ਪਹੁੰਚਿਆ ਨਹੀਂ। ਚੋਰੀ ਵੇਚਦੇ ਆ।
ਵੀ ਨਹੀਂ ਹੈਗਾ ਜੀ, ਚੋਰੀ ਦੋ ਨੰਬਰ ਦਾ ਕੰਮ ਕਰਦੇ।
ਦੋ ਨੰਬਰ ਦਾ ਚੋਰੀ ਕੰਮ ਕਰਦੇ ਆ। ਮਨਦੀਪ ਸਿੰਘ।
ਪਿੰਡ ਕਿਹੜਾ?
ਜੱਗੋ ਜੱਗ ਟਾਂਡਾ।
ਇਸ ਤਰ੍ਹਾਂ ਹੈ ਕਿ ਜਦੋਂ ਸਾਨੂੰ ਪਤਾ ਲੱਗਾ ਕਿ ਇਸ ਪੋਕਲੈਨ ਮਸ਼ੀਨ ਦੇ ਥੱਲੇ ਆ ਕੇ ਇੱਕ ਵਿਅਕਤੀ ਜਿਹੜਾ ਦੱਬਿਆ ਗਿਆ, ਉਸੇ ਸਬੰਧ ਦੇ ਵਿੱਚ ਆਪਣੀ ਤੁਸੀਂ ਦੇਖ ਰਹੇ ਹੋ ਹਾਈਡਰੇ ਮੰਗਾਏ ਹੋਏ ਨੇ, ਹੋਰ ਵੀ ਮਸ਼ੀਨਾਂ ਮੰਗਾਈਆਂ, ਇਹਦਾ ਰੈਸਕਿਊ ਕਰਕੇ ਉਹ ਦੇਖ ਰਹੇ ਆ ਕਿ ਉਹਦੀ ਡੈੱਡ ਬਾਡੀ ਜੇ ਸਾਨੂੰ ਮਿਲ ਜਾਂਦੀ ਹੈ। ਤੇ ਔਰ ਇਹ ਜੱਗੋ ਚੱਕ ਟਾਂਡੇ ਦਾ ਮੁੰਡਾ ਮਨਦੀਪ ਹੈਗਾ, ਜਿਹੜਾ ਕਿ ਜੇ- ਇਹਦਾ ਆਪਰੇਟਰ ਸੀਗਾ। ਇਹ ਮਸ਼ੀਨ ਲੈ ਕੇ ਜਾ ਰਿਹਾ ਸੀਗਾ, ਇਹ ਡੋਮੇ 'ਚ ਪੈ ਗਿਆ ਉਹ, ਜਿਹਦੇ ਕਰਕੇ ਉਹ ਮਸ਼ੀਨ ਪਲਟ ਗਈ। ਤੋ ਜਿਹੜਾ ਲਾਗੇ ਖੜੇ ਆ, ਉਹਨਾਂ ਦੇ ਕਹਿਣ ਦੇ ਮੁਤਾਬਕ ਇਹ ਹੈ ਕਿ ਇਹ ਮਸ਼ੀਨ ਪਲਟਣ ਦੇ ਨਾਲ ਇਹ ਬੰਦਾ ਜਿਹੜਾ ਥੱਲੇ ਦੱਬਿਆ ਗਿਆ। ਉਸੇ ਕੜੀ ਦੇ ਬ੍ਰਦਰ ਨੂੰ ਅਹ, ਆਪਾਂ ਕੱਢ ਰਹੇ ਹਾਂ। ਜੋ ਵੀ ਉਸ ਤੋਂ ਬਾਅਦ ਤੱਥ ਸਾਹਮਣੇ ਆਉਣਗੇ, ਉਸ ਹਿਸਾਬ ਨਾਲ ਕਾਰਵਾਈ ਕਰ ਦਿੱਤੀ ਜਾਏਗੀ ਔਰ ਤੁਹਾਨੂੰ ਸੰਬੰਧਿਤ ਜੋ ਵੀ ਹੈਗਾ ਉਹ ਦੱਸ ਦਿੱਤਾ ਜਾਏਗਾ। Thank you.
ਠੀਕ ਹੈ, ਠੀਕ ਹੈ। ਲੱਡੂ ਓਏ, ਕੋਈ ਰੱਸੀ ਆ, ਰੱਸੀ ਆ। ਹਾਂ, ਸਰਪੰਚ ਨੂੰ ਫੋਨ ਕਰਿਓ, ਸਰਪੰਚ ਨੂੰ। ਮੀਡੀਆ ਵਾਲੇ ਆਏ ਆ। ਹਾਂ।